ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਮੁੱਠਭੇੜ ਹੋਈ ਹੈ, ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਤੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰ ਜੋ ਕੀਤੇ ਗਏ ਤੇ ਇਸ ਦੌਰਾਨ ਇੱਕ ਬਦਮਾਸ਼ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਬਦਮਾਸ਼ ਨੂੰ ਢੇਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਦੇ ਪਿੰਡ ਰਈਆ ਦੇ ਵਿੱਚ ਇਹ ਮੁੱਠਭੇੜ ਹੋਈ ਹੈ। ਤਾਂ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੀਆਂ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਇੱਕ ਬਦਮਾਸ਼ ਢੇਰ ਕਰ ਦਿੱਤਾ ਗਿਆ, ਜਦਕਿ ਦੂਜਾ ਬਦਮਾਸ਼ ਜੋ ਹੈ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਮੌਕੇ ਤੇ ਹੀ। ਤਾਂ ਦਰਅਸਲ ਪੂਰਾ ਮਾਮਲਾ ਫਿਰੌਤੀ ਦੇ ਨਾਲ ਜੁੜਿਆ ਹੋਇਆ ਹੈ। ਦਰਅਸਲ ਜਾਣਕਾਰੀ ਮੁਤਾਬਿਕ ਬੀਤੇ ਦਿਨਾਂ ਦੇ ਵਿੱਚ ਮਾਮਲਾ ਜੋ ਹੈ ਅੰਮ੍ਰਿਤਸਰ ਦੇ ਵਿੱਚ ਹੀ ਹੋਇਆ ਸੀਗਾ ਕਿ ਇੱਕ ਦੁਕਾਨਦਾਰ ਦੇ ਕੋਲੋਂ ਜੋ ਹੈ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਜਿਹੜੀ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਕੀਤੀ ਗਈ ਸੀਗੀ। ਤਾਂ ਦੁਕਾਨਦਾਰ ਦੀ ਇਸੇ ਫਿਰੌਤੀ ਦੇ ਚੱਲਦਿਆਂ ਜਿਹੜਾ ਹੱਤਿਆ ਕਰ ਦਿੱਤੀ ਗਈ ਸੀ। ਤਾਂ ਹੁਣ ਇਸੇ ਮਾਮਲੇ ਦੇ ਵਿੱਚ ਦੱਸਦੇ ਕਿ ਮੁਲਜ਼ਮਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਜਿਸ ਤੋਂ ਬਾਅਦ ਅੱਜ ਗੁਪਤ ਸੂਚਨਾ ਪੁਲਿਸ ਨੂੰ ਮਿਲੀ ਸੀਗੀ ਇਹਨਾਂ ਮੁਲਜ਼ਮਾਂ ਬਾਰੇ, ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਹੈ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਲਈ ਇਹ ਟਰੈਪ ਵਿਛਾਇਆ ਗਿਆ ਸੀਗਾ। ਲੇਕਿਨ ਇਸੇ ਦੌਰਾਨ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਤੇ ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰ ਕੀਤੇ ਤੇ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਮੁਲਜ਼ਮਾਂ ਦੇ ਜੋ ਹੈ ਗੋਲੀਆਂ ਲੱਗੀਆਂ, ਲੇਕਿਨ ਇਸ ਦੌਰਾਨ ਦੋਵਾਂ ਨੂੰ ਜਿਹੜਾ ਹੈ ਦੱਸੇ ਕਿ ਹਸਪਤਾਲ ਪਹੁੰਚਾਇਆ ਜਾਂਦਾ, ਲੇਕਿਨ ਇੱਕ ਦੀ ਜੋ ਹੈ ਇਸ ਦੌਰਾਨ ਮੌਤ ਹੋ ਗਈ ਹੈ। ਤਾਂ ਮੁਲਜ਼ਮ ਦੀ ਪਛਾਣ ਦੱਸੇ ਕਿ ਜੋ ਮ੍ਰਿਤਕ ਹੈ ਉਸ ਦੀ ਪਛਾਣ ਰਾਜਾ ਬਿੱਲਾ ਵਜੋਂ ਹੋਈ ਹੈ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਦੂਜੇ ਨੌਜਵਾਨ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਹੈ ਤੇ ਉਹ ਅੰਮ੍ਰਿਤਸਰ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸੋ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਇਹ ਅੰਮ੍ਰਿਤਸਰ ਦੇ ਵਿੱਚ ਦੱਸੇ ਕਿ ਐਨਕਾਊਂਟਰ ਹੋਇਆ ਹੈ। ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਿਹਾ। ਤਾਂ ਫਿਰੌਤੀ ਦਾ ਪੂਰਾ ਮਾਮਲਾ ਸੀਗਾ, ਫਿਰੌਤੀ ਦਾ ਮਾਮਲੇ ਦੇ ਵਿੱਚ ਇਹ ਲੋੜੀਂਦੇ ਸੀਗੇ ਤੇ ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਹਨਾਂ ਦੀ ਭਾਲ ਦੇ ਵਿੱਚ ਲੱਗੀ ਹੋਈ ਸੀਗੀ ਤੇ ਅੱਜ ਗੁਪਤ ਸੂਚਨਾ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰਨ ਦੇ ਲਈ ਟਰੈਪ ਵਿਛਾਇਆ ਗਿਆ ਸੀਗਾ ਤੇ ਇਸ ਦੇ ਦੌਰਾਨ ਜੋ ਹੈ ਗੋਲੀਬਾਰੀ ਹੁੰਦੀ ਹੈ, ਜਿਸ ਵਿੱਚ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਢੇਰ ਕਰ ਦਿੱਤਾ ਜਾਂਦਾ ਹੈ, ਤਾਂ ਦੂਸਰਾ ਨੌਜਵਾਨ ਜੋ ਹੈ ਕਾਬੂ ਕਰ ਲਿਆ ਗਿਆ। ਸੋ ਪੁਲਿਸ ਦੇ ਵੱਲੋਂ ਇਸ ਪੂਰੇ ਮੁੱਠਭੇੜ ਤੋਂ ਬਾਅਦ ਕੀ ਕੁਝ ਬਿਆਨ ਦਿੱਤੇ ਗਏ ਨੇ, ਕਿਵੇਂ ਇਹ ਸਾਰਾ ਜੋ ਆਪਰੇਸ਼ਨ ਅੱਜ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ ਉਸ ਦੇ ਵਿੱਚ ਕੀ ਕੁਝ ਜਾਣਕਾਰੀ ਪੁਲਿਸ ਅਧਿਕਾਰੀ ਨੇ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ। ਸੋਲਾਂ ਗਿਆਰਾਂ ਨੂੰ ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਿਲਚੀਆਂ ਦੇ ਵਿੱਚ ਆਉਂਦਾ, ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਨਕਾਬਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਕਤਲ ਕੀਤਾ ਜਾਂਦਾ ਹੈ। ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ।
ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਅ, ਸੁਹੇਲ ਮੀਰ ਜੀ, ਉਹਨਾਂ ਨੇ ਉਸ ਉਸ ਇਸ ਕੇਸ ਨੂੰ ਕਰੈਕ ਕਰਨ ਲਈ ਵੱਖ-ਵੱਖ ਟੀਮਾਂ ਆਪਣੇ ਜੇਰੇ ਨਿਗਰਾਨੀ, ਪਰਸਨਲ ਜੇਰੇ ਨਿਗਰਾਨੀ ਅ, ਇਸ ਨੂੰ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਅ, ਜਿਸ ਵਿੱਚ D S P Gurvinder, D S P Arun Sharma, D S P Gurvinder Nagra, ਇਹ ਸਾਰਿਆਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਬਿਗੇਸਟ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ ਸੀ, ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ। ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨ ਨਗਰ ਦਾ ਆਇਡੈਂਟੀਫਾਈ ਹੁੰਦਾ ਇਹਦੇ ਵਿੱਚ ਤੇ ਇੱਕ ਰਾਜਨ ਏਲੀਅਸ ਬਿੱਲਾ, ਜਿਹੜਾ ਕਿ ਪੱਟੀ ਦੇ ਰਹਿਣ ਵਾਲਾ, ਉਹ ਆਇਡੈਂਟੀਫਾਈ ਹੁੰਦਾ। ਫਿਰ ਉਹਨਾਂ ਦੀ ਧਰਪਕੜ ਲਈ ਇਹ ਸਾਰੀਆਂ ਟੀਮਾਂ ਅ, ਗਠਿਤ ਕੀਤੀਆਂ ਜਾਂਦੀਆਂ। ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਕਿ ਉਹ ਇਹ ਪੀਐਸ ਰਈਆ, ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ, ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ, ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਕ ਵਿੱਚ ਹੈਗਾ। ਤੇ ਉਸ ਨੂੰ ਚੱਲਦੇ ਹੋਏ ਅ, ਮ, ਨਾਕਾਬੰਦੀ ਅ, ਲਈ ਲ- ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ। ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਐਸਆਈ ਨਰੇਸ਼, ਜੋ ਕਿ ਇੰਚਾਰਜ ਪੀਪੀ ਰਈਆ ਹੈਗੇ ਨੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ, ਜਿਸ ਨੂੰ ਇਧਰੋਂ ਹੀ ਟੋਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ। ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਪੁਲਿਸ ਨੂੰ ਇਸਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ ਪੁਲਿਸ ਇਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ। ਆਪਣੇ ਆਪ ਨੂੰ ਅਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ ਪੁਲਿਸ ਉੱਤੇ ਭੱਜਣ ਬਚਣ ਲਈ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ।
ਬਾਈਕ ਸਵਾਰ ਸੀਗਾ?
ਹਾਂ, ਬਾਈਕ ਸਵਾਰ ਸੀਗਾ ਤੇ ਉਹ ਅ, ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਤੇ ਇਹ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ, ਉਸਨੇ ਜਨਹਿਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਿਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ, ਜਿਸ ਵਿੱਚ ਰਾਜਨ ਜਿਹੜਾ ਏਲੀਅਸ ਬਿੱਲਾ ਹੈਗਾ, ਉਹ ਇੰਜਰਡ ਹੋਇਆ ਸੀ। ਉਸ ਨੂੰ ਨੀਅਰੈਸਟ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ, ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ।
ਉਸ ਤੋਂ ਪਹਿਲਾਂ ਜੇਕਰ ਗੱਲ ਕਰਦੇ ਹਾਂ ਫਿਰੌਤੀ ਦੀ ਜਿਹੜੀ ਕਾਲ ਆਉਂਦੀ ਹੈ ਮਨਜੀਤ ਸਿੰਘ ਦੇ ਪਰਿਵਾਰ ਨੂੰ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਿਲਚੀਆਂ ਥਾਣੇ ਦੇ ਵਿੱਚ, ਉਸ ਦੇ ਉੱਤੇ ਵੀ ਅਮਲਾਂ ਦੇ ਵਿੱਚ ਨਹੀਂ ਲਿਆ ਗਿਆ ਔਰ ਪਰਿਵਾਰ ਦਾ ਦੋਸ਼ ਵੀ ਜਿਹੜਾ ਪਾਇਆ ਗਿਆ ਸੀ।
ਨਹੀਂ, ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ? ਉਹਦੇ ਵਿੱਚ ਉਸ ਦੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ। ਅ, ਉਹਨੂੰ ਸਾਰਾ ਸੈਂਸਿਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ, ਬਟ ਅਨਫੋਰਚੂਨਟਲੀ ਹੈਗਾ ਕਿ ਜਿਹੜੀ ਅ, ਗੱਲ ਹੈਗੀ ਸੋਲਾਂ ਗਿਆਰਾਂ ਨੂੰ ਉਹਨਾਂ ਦਾ ਮਰਡਰ ਹੋ ਜਾਂਦਾ ਹੈ, ਪਰ ਉਸ ਤੋਂ ਅਸੀਂ ਵਚਨਬੱਧ ਹੈਗੇ ਆ ਇਸ ਗੱਲ ਦੇ ਤੇ ਤਾਈਓ ਅਸੀਂ ਇਹਨਾਂ ਨੂੰ ਐਡਾ ਜਿਹੜਾ ਉਹ ਇਹ ਸਾਰਾ ਕੇਸ ਕਰੈਕ ਕਰਨ ਚ ਕਾਮਯਾਬ ਹੋਏ ਹਾਂ। ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ। ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਨਾ ਕੁ ਦੁੱਖ ਹੈਗਾ, ਅਨਫੋਰਚੂਨੇਟ ਹੈਗਾ, but then justice has been meted out to the family.
ਫਿਰੌਤੀ ਨੂੰ ਲੈ ਕੇ ਜਾਂ ਮਰਡਰ ਨੂੰ ਲੈ ਕੇ ਸਾਰੀ ਘਟਨਾ ਇਸੇ ਨਾਲ ਜੁੜੀ ਹੋਈ ਹੈ?
ਇਹਦੇ ਨਾਲ ਹੀ ਜੁੜੀ ਹੋਈ ਹੈ। ਫਿਰੌਤੀ ਤੋਂ ਲੈ ਕੇ ਮਰਡਰ ਤੱਕ ਘਟਨਾ ਜਿਹੜੀ ਸੀਗੀ, ਉਹਨਾਂ ਦੇ ਜਿਹਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਗਈ ਸੀਗੀ, ਉਸ ਨੂੰ ਉਸੇ ਨਾਲ ਹੀ ਇਹ ਸਾਰਾ ਘਟਨਾਕ੍ਰਮ।
ਮੌਕੇ ਤੇ ਕਿੰਨ- ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ?
ਮੌਕੇ ਤੇ ਹਾਲੇ ਇੱਕੋ ਹੀ ਫੜਿਆ ਗਿਆ। ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਦੂਜਾ ਅ, ਸ਼ੰਮੀ ਸੀਗਾ, ਜਿਹੜਾ ਜਿਹੜਾ ਕ੍ਰਿਸ਼ਨ ਨਗਰ ਦਾ ਰਹਿਣ ਵਾਲਾ ਹੈ, ਅਕਿਊਜ਼ਡ ਹੈ, ਉਸ ਨੂੰ ਵੀ ਅੱਜ ਫੜ ਗ੍ਰਿਫਤਾਰ ਕਰ ਲਿੱਤਾ ਗਿਆ।
ਇਲਾਕੇ ਦੇ ਵਿੱਚ ਦਿਨ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ, ਕਦੇ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲ ਜਾਂਦੀ ਹੈ ਜਾਂ ਬਾਬਾ ਬਕਾਲਾ ਦੇ ਵਿੱਚ, ਕਿਤੇ ਵੀ ਨਾ ਲਾ- ਲਾਇਆ ਜਾਵੇ, ਲਗਾਤਾਰ ਜਿਹੜੇ ਇਸ ਅਜਿਹੀਆਂ ਫਿਰੌਤੀਆਂ ਜਿਹੜੀਆਂ ਮੰਗੀਆਂ, ਕਿੰਨੀ ਕੁ ਨਜਾਇਜ਼ ਜਿਹੜੀ ਉੱਤੇ ਪਾਈ ਜਾ ਰਹੀ ਹੈ?
ਸੌਰੀ, ਕੀ ਕਹਿ ਰਹੇ ਹੋ?
ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਹੈ ਕਿ ਜਿਹੜੀਆਂ ਫਿਰੌਤੀਆਂ ਦੇ ਜਿਹੜੇ ਦੌਰ ਨੇ ਵੱਧਦੇ ਜਾ ਰਹੇ ਨੇ, ਕਿੰਨੀ ਕੁ ਨਜਾਇਜ਼ ਜਿਹੜੀ ਇਹਦੇ ਵਿੱਚ ਪਾਈ ਜਾਏਗੀ?
ਮੈਂ ਸੁਣ ਕੀ
ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਕਿ ਅਜਿਹੀਆਂ ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ, ਪੁਲਿਸ ਵੱਲੋਂ ਕਿੰਨੀ ਕੁ ਜਿਹੜੀ ਇਹ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਜਾਏ?
ਨਹੀਂ, ਅਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੱਧ ਹੈ। ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਜਿਹੜੇ ਵੀ ਕੋਈ ਘਟਨਾਕ੍ਰਮ ਹੋਏ ਆ, ਆਲਮੋਸਟ ਅਸੀਂ ਸਾਰੇ ਕੇਸਾਂ ਨੂੰ ਕਰੈਕ ਕੀਤਾ ਹੈਗਾ, ਸੋਲਵ ਕੀਤਾ ਹੈਗਾ। ਅਸੀਂ ਇਸ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ, ਹਰ ਕਾਸਟ ਤੇ ਸਾਨੂੰ ਆਪਣੇ ਜਾਨ ਦੀ ਬਾਜੀ ਵੀ ਖੇਡਣੀ ਪਈ, ਅਸੀਂ ਅ, ਅਮਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਵਾਂਗੇ ਅਤੇ ਸਖਤ ਤੋਂ ਸਖਤ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਦੇ ਅ, ਗੈਰ ਕਾਨੂੰਨੀ ਤੱਤਵਾਂ ਦੇ ਅਗੇਂਸਟ, ਅਸੀਂ ਉਸ ਨੂੰ ਕਰਨ ਵਿੱਚ ਝਿਜਕਾਂਗੇ ਨਹੀਂ।
ਇਸ ਵਿੱਚ ਪੁਲਿਸ ਅਧਿਕਾਰੀ ਕਰਮਚਾਰੀ ਵੀ ਜਿਹਦੇ ਕੋਲ ਲੱਗ
ਹਾਂ, ਉਹਦੇ ਵਿੱਚ ਏਐਸਆਈ ਸ਼ੰਕਰ ਇੰਜਰਡ ਹੋਇਆ, ਅਸੀਂ ਇਸ ਤੋਂ ਬਾਅਦ ਉਹਦਾ ਹਾਲਚਾਲ ਪੁੱਛਣ ਜਾਵਾਂਗੇ ਫਿਰ। ਹਾਂ, ਉਹ ਹਲੇ ਖਤਰੇ ਤੋਂ ਬਾਹਰ।
Okay, thank.
ਧੰਨਵਾਦ।
ਇੱਕ ਵਾਰ ਫਿਰ ਤੋਂ ਪੁਲਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਮੁੱਠਭੇੜ ਹੋਈ ਹੈ, ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਤੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰ ਜੋ ਕੀਤੇ ਗਏ ਤੇ ਇਸ ਦੌਰਾਨ ਇੱਕ ਬਦਮਾਸ਼ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਬਦਮਾਸ਼ ਨੂੰ ਢੇਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਦੇ ਪਿੰਡ ਰਈਆ ਦੇ ਵਿੱਚ ਇਹ ਮੁੱਠਭੇੜ ਹੋਈ ਹੈ। ਤਾਂ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੀਆਂ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਇੱਕ ਬਦਮਾਸ਼ ਢੇਰ ਕਰ ਦਿੱਤਾ ਗਿਆ ਜਦਕਿ ਦੂਜਾ ਬਦਮਾਸ਼ ਜੋ ਹੈ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਮੌਕੇ ਤੇ ਹੀ। ਤਾਂ ਦਰਅਸਲ ਪੂਰਾ ਮਾਮਲਾ ਫਿਰੌਤੀ ਦੇ ਨਾਲ ਜੁੜਿਆ ਹੋਇਆ ਹੈ। ਦਰਅਸਲ ਜਾਣਕਾਰੀ ਮੁਤਾਬਿਕ ਬੀਤੇ ਦਿਨਾਂ ਦੇ ਵਿੱਚ ਮਾਮਲਾ ਜੋ ਹੈ ਅੰਮ੍ਰਿਤਸਰ ਦੇ ਵਿੱਚ ਹੀ ਹੋਇਆ ਸੀਗਾ ਕਿ ਇੱਕ ਦੁਕਾਨਦਾਰ ਦੇ ਕੋਲੋਂ ਜੋ ਹੈ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਜਿਹੜੀ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਕੀਤੀ ਗਈ ਸੀਗੀ। ਤਾਂ ਦੁਕਾਨਦਾਰ ਦੀ ਇਸੇ ਫਿਰੌਤੀ ਦੇ ਚੱਲਦਿਆਂ ਜਿਹੜਾ ਹੱਤਿਆ ਕਰ ਦਿੱਤੀ ਗਈ ਸੀ। ਤਾਂ ਹੁਣ ਇਸੇ ਮਾਮਲੇ ਦੇ ਵਿੱਚ ਦੱਸਦੇ ਕਿ ਮੁਲਜ਼ਮਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਜਿਸ ਤੋਂ ਬਾਅਦ ਅੱਜ ਗੁਪਤ ਸੂਚਨਾ ਪੁਲਿਸ ਨੂੰ ਮਿਲੀ ਸੀਗੀ ਇਹਨਾਂ ਮੁਲਜ਼ਮਾਂ ਬਾਰੇ, ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਹੈ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਲਈ ਇਹ ਟਰੈਪ ਵਿਛਾਇਆ ਗਿਆ ਸੀਗਾ। ਲੇਕਿਨ ਇਸੇ ਦੌਰਾਨ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਤੇ ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰ ਕੀਤੇ ਤੇ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਮੁਲਜ਼ਮਾਂ ਦੇ ਜੋ ਹੈ ਗੋਲੀਆਂ ਲੱਗੀਆਂ, ਲੇਕਿਨ ਇਸ ਦੌਰਾਨ ਦੋਵਾਂ ਨੂੰ ਜਿਹੜਾ ਹੈ ਦੱਸੇ ਕਿ ਹਸਪਤਾਲ ਪਹੁੰਚਾਇਆ ਜਾਂਦਾ, ਲੇਕਿਨ ਇੱਕ ਦੀ ਜੋ ਹੈ ਇਸ ਦੌਰਾਨ ਮੌਤ ਹੋ ਗਈ ਹੈ। ਤਾਂ ਮੁਲਜ਼ਮ ਦੀ ਪਛਾਣ ਦੱਸੇ ਕਿ ਜੋ ਮ੍ਰਿਤਕ ਹੈ ਉਸ ਦੀ ਪਛਾਣ ਰਾਜਾ ਬਿੱਲਾ ਵਜੋਂ ਹੋਈ ਹੈ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਦੂਜੇ ਨੌਜਵਾਨ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਹੈ ਤੇ ਉਹ ਅੰਮ੍ਰਿਤਸਰ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸੋ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਇਹ ਅੰਮ੍ਰਿਤਸਰ ਦੇ ਵਿੱਚ ਦੱਸੇ ਕਿ ਐਨਕਾਊਂਟਰ ਹੋਇਆ ਹੈ। ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਿਹਾ। ਤਾਂ ਫਿਰੌਤੀ ਦਾ ਪੂਰਾ ਮਾਮਲਾ ਸੀਗਾ, ਫਿਰੌਤੀ ਦਾ ਮਾਮਲੇ ਦੇ ਵਿੱਚ ਇਹ ਲੋੜੀਂਦੇ ਸੀਗੇ ਤੇ ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਹਨਾਂ ਦੀ ਭਾਲ ਦੇ ਵਿੱਚ ਲੱਗੀ ਹੋਈ ਸੀਗੀ ਤੇ ਅੱਜ ਗੁਪਤ ਸੂਚਨਾ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰਨ ਦੇ ਲਈ ਟਰੈਪ ਵਿਛਾਇਆ ਗਿਆ ਸੀਗਾ ਤੇ ਇਸੇ ਦੌਰਾਨ ਜੋ ਹੈ ਗੋਲੀਬਾਰੀ ਹੁੰਦੀ ਹੈ, ਜਿਸ ਵਿੱਚ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਢੇਰ ਕਰ ਦਿੱਤਾ ਜਾਂਦਾ ਹੈ ਤਾਂ ਦੂਸਰਾ ਨੌਜਵਾਨ ਜੋ ਹੈ ਕਾਬੂ ਕਰ ਲਿਆ ਗਿਆ। ਸੋ ਪੁਲਿਸ ਦੇ ਵੱਲੋਂ ਇਸ ਪੂਰੇ ਮੁੱਠਭੇੜ ਤੋਂ ਬਾਅਦ ਕੀ ਕੁਝ ਬਿਆਨ ਦਿੱਤੇ ਗਏ ਨੇ, ਕਿਵੇਂ ਇਹ ਸਾਰਾ ਜੋ ਆਪਰੇਸ਼ਨ ਅੱਜ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ ਉਸ ਦੇ ਵਿੱਚ ਕੀ ਕੁਝ ਜਾਣਕਾਰੀ ਪੁਲਿਸ ਅਧਿਕਾਰੀ ਨੇ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ। ਸੋਲਾਂ ਗਿਆਰਾਂ ਨੂੰ ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਿਲਚੀਆਂ ਦੇ ਵਿੱਚ ਆਉਂਦਾ, ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਨਕਾਬਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਕਤਲ ਕੀਤਾ ਜਾਂਦਾ ਹੈ। ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ। ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ, ਉਹਨਾਂ ਨੇ ਉਸ ਉਸ ਇਸ ਕੇਸ ਨੂੰ ਕਰੈਕ ਕਰਨ ਲਈ ਵੱਖ-ਵੱਖ ਟੀਮਾਂ ਆਪਣੇ ਜੇਰੇ ਨਿਗਰਾਨੀ, ਪਰਸਨਲ ਜੇਰੇ ਨਿਗਰਾਨੀ ਇਸ ਨੂੰ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਵਿੱਚ D S P Gurvinder, D S P Arun Sharma, D S P Gurvinder Nagra, ਇਹ ਸਾਰਿਆਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਬਿਗੇਸਟ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ, ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨ ਨਗਰ ਦਾ ਆਇਡੈਂਟੀਫਾਈ ਹੁੰਦਾ ਇਹਦੇ ਵਿੱਚ, ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ ਉਹ ਆਇਡੈਂਟੀਫਾਈ ਹੁੰਦਾ। ਫਿਰ ਉਹਨਾਂ ਦੀ ਧਰਪਕੜ ਲਈ ਇਹ ਸਾਰੀਆਂ ਟੀਮਾਂ ਗਠਿਤ ਕੀਤੀਆਂ ਜਾਂਦੀਆਂ। ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਕਿ ਉਹ ਇਹ ਪੀਐਸ ਰਈਆ ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ, ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਕ ਵਿੱਚ ਹੈਗਾ, ਤੇ ਉਸ ਨੂੰ ਚੱਲਦੇ ਹੋਏ ਨਾਕਾਬੰਦੀ ਲਈ ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ। ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਐਸਆਈ ਨਰੇਸ਼ ਜੋ ਕਿ ਇੰਚਾਰਜ ਪੀਪੀ ਰਈਆ ਹੈਗੇ ਨੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ, ਜਿਸ ਨੂੰ ਇੱਕ ਇੱਧਰੋਂ ਇਹ ਟੋਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ। ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਪੁਲਿਸ ਨੂੰ ਇਸਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ ਪੁਲਿਸ ਇਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ। ਆਪਣੇ ਆਪ ਨੂੰ ਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ ਪੁਲਿਸ ਉੱਤੇ ਭੱਜਣ ਬਚਣ ਲਈ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ।
ਬਾਈਕ ਸਵਾਰ ਸੀਗਾ?
ਹਾਂ, ਬਾਈਕ ਸਵਾਰ ਸੀਗਾ ਤੇ ਉਹ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਤੇ ਇਹ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ, ਉਸਨੇ ਜਨਹਿਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਿਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ, ਜਿਸ ਵਿੱਚ ਰਾਜਨ ਜਿਹੜਾ ਏਲੀਅਸ ਬਿੱਲਾ ਹੈਗਾ ਉਹ ਇੰਜਰਡ ਹੋਇਆ ਸੀ। ਉਸ ਨੂੰ ਨੀਅਰੈਸਟ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ, ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ।
ਉਸ ਤੋਂ ਪਹਿਲਾਂ ਜੇਕਰ ਗੱਲ ਕਰਦੇ ਹਾਂ ਫਿਰੌਤੀ ਦੀ ਜਿਹੜੀ ਕਾਲ ਆਉਂਦੀ ਹੈ ਮਨਜੀਤ ਸਿੰਘ ਦੇ ਪਰਿਵਾਰ ਨੂੰ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਿਲਚੀਆਂ ਥਾਣੇ ਦੇ ਵਿੱਚ, ਉਸ ਦੇ ਉੱਤੇ ਵੀ ਅਮਲਾਂ ਦੇ ਵਿੱਚ ਨਹੀਂ ਲਿਆ ਗਿਆ ਔਰ ਪਰਿਵਾਰ ਦਾ ਦੋਸ਼ ਵੀ ਜਿਹੜਾ ਪਾਇਆ ਗਿਆ ਸੀ।
ਨਹੀਂ, ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ? ਉਹਦੇ ਵਿੱਚ ਉਸਦੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ, ਉਹਨੂੰ ਸਾਰਾ ਸੈਂਸਿਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ, ਬਟ ਅਨਫੋਰਚੂਨਟਲੀ ਹੈਗਾ ਕਿ ਜਿਹੜੀ ਗੱਲ ਹੈਗੀ ਸੋਲਾਂ ਗਿਆਰਾਂ ਨੂੰ ਉਹਨਾਂ ਦਾ ਮਰਡਰ ਹੋ ਜਾਂਦਾ, ਪਰ ਉਸ ਤੋਂ ਅਸੀਂ ਵਚਨਬੱਧ ਹੈਗੇ ਆ ਇਸ ਗੱਲ ਦੇ, ਤੇ ਤਾਈਓ ਅਸੀਂ ਇਹਨਾਂ ਨੂੰ ਐਡਾ ਜਿਹੜਾ ਉਹ ਇਹ ਸਾਰਾ ਕੇਸ ਕਰੈਕ ਕਰਨ ਚ ਕਾਮਯਾਬ ਹੋਏ ਹਾਂ। ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ। ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਨਾ ਕੁ ਦੁੱਖ ਹੈਗਾ, ਅਨਫੋਰਚੂਨੇਟ ਹੈਗਾ, but then justice has been meted out to the family.
ਫਿਰੌਤੀ ਨੂੰ ਲੈ ਕੇ ਜਾਂ ਮਰਡਰ ਨੂੰ ਲੈ ਕੇ ਸਾਰੀ ਘਟਨਾ ਇਸੇ ਨਾਲ ਜੁੜੀ ਹੋਈ ਹੈ?
ਇਹਦੇ ਨਾਲ ਹੀ ਜੁੜੀ ਹੋਈ ਹੈ। ਫਿਰੌਤੀ ਤੋਂ ਲੈ ਕੇ ਮਰਡਰ ਤੱਕ ਘਟਨਾ ਜਿਹੜੀ ਸੀਗੀ ਉਹਨਾਂ ਦੇ ਜਿਹਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਗਈ ਸੀਗੀ, ਉਸ ਨੂੰ ਉਸੇ ਨਾਲ ਹੀ ਇਹ ਸਾਰਾ ਘਟਨਾਕ੍ਰਮ।
ਮੌਕੇ ਤੇ ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ?
ਮੌਕੇ ਤੇ ਹਾਲੇ ਇੱਕੋ ਹੀ ਫੜਿਆ ਗਿਆ, ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਦੂਜਾ ਸ਼ੰਮੀ ਸੀਗਾ, ਜਿਹੜਾ ਜਿਹੜਾ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਹੈ, ਅਕਿਊਜ਼ਡ ਹੈ, ਉਸ ਨੂੰ ਵੀ ਅੱਜ ਫੜ ਗ੍ਰਿਫਤਾਰ ਕਰ ਲਿੱਤਾ ਗਿਆ।
ਇਲਾਕੇ ਦੇ ਵਿੱਚ ਦਿਨ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ, ਕਿਤੇ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲ ਜਾਂਦੀ ਹੈ ਜਾਂ ਬਾਬਾ ਬਕਾਲਾ ਦੇ ਵਿੱਚ ਕਿਤੇ ਵੀ ਨਾ ਲਾਇਆ ਜਾਵੇ, ਲਗਾਤਾਰ ਜਿਹੜੇ ਇਸ ਅਜਿਹੀਆਂ ਫਿਰੌਤੀਆਂ ਜਿਹੜੀਆਂ ਮੰਗੀਆਂ, ਕਿੰਨੀ ਕੁ ਨਜਾਇਜ਼ ਜਿਹੜੀ ਉੱਥੇ ਪਾਈ ਜਾ ਰਹੀ ਹੈ?
ਸੌਰੀ, ਕੀ ਕਹਿ ਰਹੇ ਹੋ?
ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਹੈ ਕਿ ਜਿਹੜੀਆਂ ਫਿਰੌਤੀਆਂ ਦੇ ਜਿਹੜੇ ਦੌਰ ਨੇ ਵੱਧਦੇ ਜਾ ਰਹੇ ਨੇ, ਕਿੰਨੀ ਕੁ ਨਜਾਇਜ਼ ਜਿਹੜੀ ਇਹਦੇ ਵਿੱਚ ਪਾਈ ਜਾਏਗੀ?
ਮੈਂ ਤੁਹਾਨੂੰ ਕੀ ਬੋਲਿਆ?
ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਕਿ ਅਜਿਹੀਆਂ ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ, ਪੁਲਿਸ ਵੱਲੋਂ ਕਿੰਨੀ ਕੁ ਜਿਹੜੀ ਇਹ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਜਾਏ?
ਨਹੀਂ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੱਧ ਹੈ। ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਜਿਹੜੇ ਵੀ ਕੋਈ ਘਟਨਾਕ੍ਰਮ ਹੋਏ ਆ, ਆਲਮੋਸਟ ਅਸੀਂ ਸਾਰੇ ਕੇਸਾਂ ਨੂੰ ਕਰੈਕ ਕੀਤਾ ਹੈਗਾ, ਸੋਲਵ ਕੀਤਾ ਹੈਗਾ। ਅਸੀਂ ਇਸ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ, ਹਰ ਕੋਸਟ ਤੇ ਸਾਨੂੰ ਆਪਣੇ ਜਾਨ ਦੀ ਬਾਜੀ ਵੀ ਖੇਡਣੀ ਪਈ, ਅਸੀਂ ਅਮਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਵਾਂਗੇ ਅਤੇ ਸਖਤ ਤੋਂ ਸਖਤ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਵਾਂ ਦੇ ਅਗੇਂਸਟ, ਅਸੀਂ ਉਸ ਨੂੰ ਕਰਨ ਵਿੱਚ ਝਿਜਕਾਂਗੇ।
ਇਸ ਵਿੱਚ ਪੁਲਿਸ ਅਧਿਕਾਰੀ ਕਰਮਚਾਰੀ ਵੀ ਜਿਹਦੇ ਕੋਲ ਲੱਗ?
ਹਾਂ, ਉਹਦੇ ਵਿੱਚ ਏਐਸਆਈ ਸ਼ੰਕਰ ਇੰਜਰਡ ਹੋਇਆ, ਅਸੀਂ ਇਸ ਤੋਂ ਬਾਅਦ ਉਹਦਾ ਹਾਲਚਾਲ ਪੁੱਛਣ ਜਾਵਾਂਗੇ ਫਿਰ। ਹਾਂ, ਉਹ ਹਲੇ ਖਤਰੇ ਤੋਂ ਬਾਹਰ।
Okay, thank.
ਧੰਨਵਾਦ।
ਇੱਕ ਵਾਰ ਫਿਰ ਤੋਂ ਪੁਲਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਮੁੱਠਭੇੜ ਹੋਈ ਹੈ, ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਉੱਤੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰ ਜੋ ਕੀਤੇ ਗਏ ਤੇ ਇਸ ਦੌਰਾਨ ਇੱਕ ਬਦਮਾਸ਼ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਬਦਮਾਸ਼ ਨੂੰ ਢੇਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਬਾਬਾ ਬਕਾਲਾ ਸਾਹਿਬ ਦੇ ਪਿੰਡ ਰਈਆ ਦੇ ਵਿੱਚ ਇਹ ਮੁੱਠਭੇੜ ਹੋਈ ਹੈ। ਤਾਂ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੀਆਂ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਇੱਕ ਬਦਮਾਸ਼ ਢੇਰ ਕਰ ਦਿੱਤਾ ਗਿਆ ਜਦਕਿ ਦੂਜਾ ਬਦਮਾਸ਼ ਜੋ ਹੈ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ ਮੌਕੇ ਤੇ ਹੀ। ਤਾਂ ਦਰਅਸਲ ਪੂਰਾ ਮਾਮਲਾ ਫਿਰੌਤੀ ਦੇ ਨਾਲ ਜੁੜਿਆ ਹੋਇਆ ਹੈ। ਦਰਅਸਲ ਜਾਣਕਾਰੀ ਮੁਤਾਬਿਕ ਬੀਤੇ ਦਿਨਾਂ ਦੇ ਵਿੱਚ ਮਾਮਲਾ ਜੋ ਹੈ ਅੰਮ੍ਰਿਤਸਰ ਦੇ ਵਿੱਚ ਹੀ ਹੋਇਆ ਸੀਗਾ ਕਿ ਇੱਕ ਦੁਕਾਨਦਾਰ ਦੇ ਕੋਲੋਂ ਜੋ ਹੈ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਜਿਹੜੀ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਕੀਤੀ ਗਈ ਸੀਗੀ। ਤਾਂ ਦੁਕਾਨਦਾਰ ਦੀ ਇਸੇ ਫਿਰੌਤੀ ਦੇ ਚੱਲਦਿਆਂ ਜਿਹੜਾ ਹੱਤਿਆ ਕਰ ਦਿੱਤੀ ਗਈ ਸੀ। ਤਾਂ ਹੁਣ ਇਸੇ ਮਾਮਲੇ ਦੇ ਵਿੱਚ ਦੱਸਦੇ ਕਿ ਮੁਲਜ਼ਮਾਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਜਿਸ ਤੋਂ ਬਾਅਦ ਅੱਜ ਗੁਪਤ ਸੂਚਨਾ ਪੁਲਿਸ ਨੂੰ ਮਿਲੀ ਸੀਗੀ ਇਹਨਾਂ ਮੁਲਜ਼ਮਾਂ ਬਾਰੇ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਹੈ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਲਈ ਇਹ ਟਰੈਪ ਵਿਛਾਇਆ ਗਿਆ ਸੀਗਾ, ਲੇਕਿਨ ਇਸੇ ਦੌਰਾਨ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਤੇ ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰ ਕੀਤੇ ਤੇ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਮੁਲਜ਼ਮਾਂ ਦੇ ਜੋ ਹੈ ਗੋਲੀਆਂ ਲੱਗੀਆਂ, ਲੇਕਿਨ ਇਸ ਦੌਰਾਨ ਦੋਵਾਂ ਨੂੰ ਜਿਹੜਾ ਹੈ ਦੱਸੇ ਕਿ ਹਸਪਤਾਲ ਪਹੁੰਚਾਇਆ ਜਾਂਦਾ, ਲੇਕਿਨ ਇੱਕ ਦੀ ਜੋ ਹੈ ਇਸ ਦੌਰਾਨ ਮੌਤ ਹੋ ਗਈ ਹੈ। ਤਾਂ ਮੁਲਜ਼ਮ ਦੀ ਪਛਾਣ ਦੱਸੇ ਕਿ ਜੋ ਮ੍ਰਿਤਕ ਹੈ ਉਸ ਦੀ ਪਛਾਣ ਰਾਜਾ ਬਿੱਲਾ ਵਜੋਂ ਹੋਈ ਹੈ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਦੂਜੇ ਨੌਜਵਾਨ ਨੂੰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਹੈ ਤੇ ਉਹ ਅੰਮ੍ਰਿਤਸਰ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸੋ ਵੱਡੀ ਕਾਰਵਾਈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਇਹ ਅੰਮ੍ਰਿਤਸਰ ਦੇ ਵਿੱਚ ਦੱਸੇ ਕਿ ਐਨਕਾਊਂਟਰ ਹੋਇਆ ਹੈ। ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਿਹਾ। ਤਾਂ ਫਿਰੌਤੀ ਦਾ ਪੂਰਾ ਮਾਮਲਾ ਸੀਗਾ, ਫਿਰੌਤੀ ਦਾ ਮਾਮਲੇ ਦੇ ਵਿੱਚ ਇਹ ਲੋੜੀਂਦੇ ਸੀਗੇ ਤੇ ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਇਹਨਾਂ ਦੀ ਭਾਲ ਦੇ ਵਿੱਚ ਲੱਗੀ ਹੋਈ ਸੀਗੀ ਤੇ ਅੱਜ ਗੁਪਤ ਸੂਚਨਾ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰਨ ਦੇ ਲਈ ਟਰੈਪ ਵਿਛਾਇਆ ਗਿਆ ਸੀਗਾ ਤੇ ਇਸੇ ਦੌਰਾਨ ਜੋ ਹੈ ਗੋਲੀਬਾਰੀ ਹੁੰਦੀ ਹੈ, ਜਿਸ ਵਿੱਚ ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਢੇਰ ਕਰ ਦਿੱਤਾ ਜਾਂਦਾ ਹੈ ਤਾਂ ਦੂਸਰਾ ਨੌਜਵਾਨ ਜੋ ਹੈ ਕਾਬੂ ਕਰ ਲਿਆ ਗਿਆ। ਸੋ ਪੁਲਿਸ ਦੇ ਵੱਲੋਂ ਇਸ ਪੂਰੇ ਮੁੱਠਭੇੜ ਤੋਂ ਬਾਅਦ ਕੀ ਕੁਝ ਬਿਆਨ ਦਿੱਤੇ ਗਏ ਨੇ, ਕਿਵੇਂ ਇਹ ਸਾਰਾ ਜੋ ਆਪਰੇਸ਼ਨ ਅੱਜ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ ਉਸ ਦੇ ਵਿੱਚ ਕੀ ਕੁਝ ਜਾਣਕਾਰੀ ਪੁਲਿਸ ਅਧਿਕਾਰੀ ਨੇ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ। ਸੋਲਾਂ ਗਿਆਰਾਂ ਨੂੰ ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਿਲਚੀਆਂ ਦੇ ਵਿੱਚ ਆਉਂਦਾ, ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਨਕਾਬਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਕਤਲ ਕੀਤਾ ਜਾਂਦਾ ਹੈ। ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ। ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ, ਉਹਨਾਂ ਨੇ ਉਸ ਉਸ ਇਸ ਕੇਸ ਨੂੰ ਕਰੈਕ ਕਰਨ ਲਈ ਵੱਖ-ਵੱਖ ਟੀਮਾਂ ਆਪਣੇ ਜੇਰੇ ਨਿਗਰਾਨੀ, ਪਰਸਨਲ ਜੇਰੇ ਨਿਗਰਾਨੀ ਇਸ ਨੂੰ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਵਿੱਚ D S P Gurvinder, D S P Arun Sharma, D S P Gurvinder Nagra, ਇਸ ਸਾਰਿਆਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਬਿਗੇਸਟ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ, ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨ ਨਗਰ ਦਾ ਆਇਡੈਂਟੀਫਾਈ ਹੁੰਦਾ ਇਹਦੇ ਵਿੱਚ, ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ ਉਹ ਆਇਡੈਂਟੀਫਾਈ ਹੁੰਦਾ। ਫਿਰ ਉਹਨਾਂ ਦੀ ਧਰਪਕੜ ਲਈ ਇਹ ਸਾਰੀਆਂ ਟੀਮਾਂ ਗਠਿਤ ਕੀਤੀਆਂ ਜਾਂਦੀਆਂ। ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਕਿ ਉਹ ਇਹ ਪੀਐਸ ਰਈਆ ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ, ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਕ ਵਿੱਚ ਹੈਗਾ, ਤੇ ਉਸ ਨੂੰ ਚੱਲਦੇ ਹੋਏ ਨਾਕਾਬੰਦੀ ਲਈ ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ। ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਐਸਆਈ ਨਰੇਸ਼ ਜੋ ਕਿ ਇੰਚਾਰਜ ਪੀਪੀ ਰਈਆ ਹੈਗੇ ਨੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ, ਜਿਸ ਨੂੰ ਇੱਕ ਇੱਧਰੋਂ ਇਹ ਟੋਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ। ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਪੁਲਿਸ ਨੂੰ ਇਸਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ ਪੁਲਿਸ ਇਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ। ਆਪਣੇ ਆਪ ਨੂੰ ਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ ਪੁਲਿਸ ਉੱਤੇ ਭੱਜਣ ਬਚਣ ਲਈ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ।
ਬਾਈਕ ਸਵਾਰ ਸੀਗਾ?
ਹਾਂ, ਬਾਈਕ ਸਵਾਰ ਸੀਗਾ।
ਤੇ ਉਹ ਅ, ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ ਤੇ ਇਹ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ, ਉਸਨੇ ਜਨਹਿਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਿਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ, ਜਿਸ ਵਿੱਚ ਰਾਜਨ ਜਿਹੜਾ ਏਲੀਅਸ ਬਿੱਲਾ ਹੈਗਾ, ਉਹ ਇੰਜਰਡ ਹੋਇਆ ਸੀ। ਉਸ ਨੂੰ ਨੀਅਰੈਸਟ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ, ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ।
ਉਸ ਤੋਂ ਪਹਿਲਾਂ ਜੇਕਰ ਗੱਲ ਕਰਦੇ ਹਾਂ, ਫਿਰੌਤੀ ਦੀ ਜਿਹੜੀ ਕਾਲ ਆਉਂਦੀ ਹੈ ਮਨਜੀਤ ਸਿੰਘ ਦੇ ਪਰਿਵਾਰ ਨੂੰ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਿਲਚੀਆਂ ਥਾਣੇ ਦੇ ਵਿੱਚ, ਉਸ ਦੇ ਉੱਤੇ ਵੀ ਅਮਲਾਂ ਦੇ ਵਿੱਚ ਨਹੀਂ ਲਿਆ ਗਿਆ ਔਰ ਪਰਿਵਾਰ ਦਾ ਦੋਸ਼ ਵੀ ਜਿਹੜਾ ਪਾਇਆ ਗਿਆ ਸੀ।
ਨਹੀਂ, ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ? ਉਹਦੇ ਵਿੱਚ ਉਸਦੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ। ਅ, ਉਹਨੂੰ ਸਾਰਾ ਸੈਂਸਿਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ, ਬਟ ਅਨਫੋਰਚੂਨੇਟਲੀ ਹੈਗਾ ਕਿ ਜਿਹੜੀ ਅ, ਗੱਲ ਹੈਗੀ ਸੋਲਾਂ ਗਿਆਰਾਂ ਨੂੰ ਉਹਨਾਂ ਦਾ ਮਰਡਰ ਹੋ ਜਾਂਦਾ ਹੈ, ਪਰ ਉਸ ਤੋਂ ਅਸੀਂ ਵਚਨਬੱਧ ਹੈਗੇ ਆ ਇਸ ਗੱਲ ਦੇ ਤੇ ਤਾਈਓ ਅਸੀਂ ਇਹਨਾਂ ਨੂੰ ਐਡਾ ਜਿਹੜਾ ਉਹ ਇਹ ਸਾਰਾ ਕੇਸ ਕਰੈਕ ਕਰਨ ਚ ਕਾਮਯਾਬ ਹੋਏ ਹਾਂ। ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ। ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਨਾ ਕੁ ਦੁੱਖ ਹੈਗਾ, ਅਨਫੋਰਚੂਨੇਟ ਹੈਗਾ, but then justice has been meted out to the family.
ਫਿਰੌਤੀ ਨੂੰ ਲੈ ਕੇ ਜਾਂ ਮਰਡਰ ਨੂੰ ਲੈ ਕੇ ਸਾਰੀ ਘਟਨਾ ਇਸੇ ਦੇ ਨਾਲ ਜੁੜੀ ਹੋਈ ਹੈ?
ਇਹਦੇ ਨਾਲ ਹੀ ਜੁੜੀ ਹੋਈ ਹੈ। ਫਿਰੌਤੀ ਤੋਂ ਲੈ ਕੇ ਮਰਡਰ ਤੱਕ ਘਟਨਾ ਜਿਹੜੀ ਸੀਗੀ, ਉਹਨਾਂ ਦੇ ਜਿਹਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਗਈ ਸੀਗੀ, ਉਸ ਨੂੰ ਉਸੇ ਨਾਲ ਹੀ ਇਹ ਸਾਰਾ ਘਟਨਾਕ੍ਰਮ।
ਮੌਕੇ ਤੇ ਕਿੰਨ- ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ?
ਮੌਕੇ ਤੇ ਹਾਲੇ ਇੱਕੋ ਹੀ ਫੜਿਆ ਗਿਆ। ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਦੂਜਾ ਅ, ਸ਼ੰਮੀ ਸੀਗਾ, ਜਿਹੜਾ ਜਿਹੜਾ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ ਹੈ, ਅਕਿਊਜ਼ਡ ਹੈ, ਉਸ ਨੂੰ ਵੀ ਅੱਜ ਫੜ ਗ੍ਰਿਫਤਾਰ ਕਰ ਲਿੱਤਾ ਗਿਆ।
ਇਲਾਕੇ ਦੇ ਵਿੱਚ ਦਿਨ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ, ਕਿਤੇ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲ ਜਾਂਦੀ ਹੈ ਜਾਂ ਬਾਪੂ ਬਕਾਲਾ ਦੇ ਵਿੱਚ ਕਿਤੇ ਵੀ ਨਾ ਲਾ- ਲਾਇਆ ਜਾਵੇ, ਲਗਾਤਾਰ ਜਿਹੜੇ ਇਸ ਅਜਿਹੀਆਂ ਫਿਰੌਤੀਆਂ ਜਿਹੜੀਆਂ ਮੰਗੀਆਂ, ਕਿੰਨੀ ਕੁ ਨਜਾਇਜ਼ ਜਿਹੜੀ ਉੱਥੇ ਪਾਈ ਜਾ ਰਹੀ ਹੈ?
ਸੌਰੀ, ਕੀ ਕਰ ਰਹੇ ਹੋ?
ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਹੈ ਕਿ ਜਿਹੜੀਆਂ ਫਿਰੌਤੀਆਂ ਦੇ ਜਿਹੜੇ ਦੌਰ ਨੇ ਵੱਧਦੇ ਜਾ ਰਹੇ ਨੇ, ਕਿੰਨੀ ਕੁ ਨਜਾਇਜ਼ ਜਿਹੜੀ ਇਹਦੇ ਵਿੱਚ ਪਾਈ ਜਾਏਗੀ?
ਮੈਂ ਤੁਹਾਨੂੰ ਕੀ ਬੋਲਿਆ?
ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ, ਲਗਾਤਾਰ ਹੀ ਕਤਲ ਹੋ ਰਹੇ ਨੇ, ਕੀ ਲੱਗਦਾ ਕਿ ਅਜਿਹੀਆਂ ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ, ਪੁਲਿਸ ਵੱਲੋਂ ਕਿੰਨੀ ਕੁ ਜਿਹੜੀ ਇਹ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਜਾਏ?
ਨਹੀਂ, ਅਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੱਧ ਹੈ। ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਜਿਹੜੇ ਵੀ ਕੋਈ ਘਟਨਾਕ੍ਰਮ ਹੋਏ ਆ, ਆਲਮੋਸਟ ਅਸੀਂ ਸਾਰੇ ਕੇਸਾਂ ਨੂੰ ਕਰੈਕ ਕੀਤਾ ਹੈਗਾ, ਸੋਲਵ ਕੀਤਾ ਹੈਗਾ। ਅਸੀਂ ਇਸ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ।